ਇਹ ਸਾਰਾ ਇੱਧਰੋਂ ਗੋਲੀ ਇੱਥੋਂ ਸੀ, ਮੇਰੀ ਮਦਰ ਨੇ ਚੱਕਿਆ ਸੀ, ਇੱਥੋਂ ਗੋਲੀ ਲੱਗੀ ਸੀ, ਇੱਥੋਂ ਲੱਗ ਕੇ ਤਾਂ ਦੀ ਨਿਕਲ ਗਈ ਸੀਗੀ। ਉਸ ਤੋਂ ਬਾਅਦ ਚ ਇੱਕ ਪੁਲਿਸ ਵਾਲਾ ਲੈ ਗਿਆ ਸੀ ਉਠਾ ਕੇ, ਉਹਨੇ ਇੱਧਰ ਨੂੰ ਆਪਰੇਸ਼ਨ ਕਰਕੇ ਆ ਜਿਹੜਾ ਹੀ ਫਿਰ ਉਹਨਾਂ ਨੇ ਮੇਰੇ ਖਿਆਲ ਚ ਮਾਸ ਲਗਾਇਆ ਸੀਗਾ ਜੀ ਇੱਥੇ ਥੱਲੋਂ ਲਗਾ ਕੇ। ਇਹ ਥਾਂ ਵੀ ਪੋਲਾ ਹੈ ਫਿਰ ਸਾਰਾ ਵਿੱਚ ਬਈ ਹੱਡੀਆਂ ਨਹੀਂ ਗਏ ਇਸ ਥਾਂ ਜਗ੍ਹਾ ਤੇ। ਆਹ ਬਾਂਹ, ਇਹ ਬਾਂਹ ਤੇ ਆ ਗਿਆ, ਉਦੋਂ ਤੇਲ ਪਾ ਕੇ ਉਹਨਾਂ ਨੇ ਸਾੜੇ ਸੀਗੇ ਜੀ ਹੱਥ ਸਾਰੇ ਪਰਿਵਾਰ ਦੇ, ਤੇ ਉਦੋਂ ਦੇ ਆਵੇ ਦੋ ਨਿਸ਼ਾਨ ਇੱਥੇ ਮੇਰੇ ਵੀ ਹੈਗੇ ਵੀ। ਮੈਂ ਡੇਢ ਸਾਲ ਦਾ ਸੀ ਉਸ ਟਾਈਮ ਤੇ ਸਾਡੇ ਇੱਕ ਪਰਿਵਾਰ ਦੇ ਸੱਤ ਜੀ ਮਾਰੇ ਗਏ ਸੀ, ਤੇ ਇੱਕ ਮੇਰੀ ਮਦਰ, ਇੱਕ ਦਾਦਾ, ਦੋ ਚਾਚੇ ਸੀ ਤੇ ਇੱਕ ਪੜਦਾਦੀ ਸੀ। ਇਸ ਤਰ੍ਹਾਂ ਕਰਕੇ ਸਾਡੇ ਪਰਿਵਾਰ ਤੇ ਜਿੰਨੀ ਕੁ ਜਾਣਕਾਰੀ ਉਨੀ ਦੱਸਣੀ। ਇਹ ਸੱਤ ਜੀ ਪੂਰੇ ਹੋਏ ਸੀਗੇ ਉਸ ਟਾਈਮ ਤੇ।
ਤੇ ਇੱਥੇ ਕੋਈ ਬੈਂਕ ਦੇ ਵਿੱਚ ਕੋਈ ਗਨਮੈਨ ਸੀ, ਉਹਨੇ ਲਿਜਾ ਕੇ ਫਰੀਦਕੋਟ ਦਾਖਲ ਕਰਾਇਆ। ਸਾਨੂੰ ਅੱਠਾਂ ਦਿਨਾਂ ਬਾਅਦ ਪਤਾ ਲੱਗਾ ਵੀ ਉਹ ਬੱਚਾ ਵੀ ਆਇਆ। ਤੇ ਉਹਦੇ ਦੱਸਣ ਮੁਤਾਬਕ ਸੀ, ਉਹ ਜਿਹੜਾ ਗਨਮੈਨ ਸੀ ਉਹ ਆਂਦਾ ਸੀ ਵੀ ਠੁੱਡਾ ਮਾਰ ਕੇ ਸ਼ਰਮੇ ਨੇ ਦੱਸਿਆ ਸੀ, ਦੇਵਰਾਜ ਸ਼ਰਮੇ ਨੇ, ਇਸ ਬੱਚੇ ਨੂੰ ਵੀ ਮਾਰ ਦਿਓ, ਸੁੱਟ ਦਿਓ ਲਾਸ਼ਾਂ ਦੇ ਵਿੱਚ। ਇੱਥੋਂ ਵੀ ਲਾਸ਼ਾਂ ਦੇ ਵਿੱਚ ਲੱਦ ਕੇ ਲਗਾਏ ਉਸ ਡੇਢ ਸਾਲ ਦੇ ਬੱਚੇ ਨੂੰ। ਤੇ ਧਰੇਕ ਦੇ ਨਾਲ ਆਹ ਸੰਗਲੀ ਹੈ ਜੀ, ਇੱਕ ਪਾਸੇ ਦੂਜੇ ਪਾਸੇ ਵੀ ਸੰਗਲੀ ਪਾਈ ਹੋਈ ਸੀ ਤੇ ਲੈਣ ਸਿਰ ਜੀਆਂ ਨੂੰ ਖਿਲਾਰ ਕੇ ਇੱਥੇ ਪਰਿਵਾਰ ਦੇ ਮੈਂਬਰਾਂ ਨੂੰ ਪਹਿਲਾਂ ਅਤਿਆਚਾਰ ਕਰਕੇ ਉਹਨਾਂ ਦੇ ਹੱਥ ਪੈਰ ਸਾੜ ਕੇ ਉਸ ਤੋਂ ਬਾਅਦ ਇੱਥੇ ਖਿਲਾਰ ਕੇ ਸਾਰਿਆਂ ਨੂੰ ਜੀਆਂ ਨੂੰ ਲੈਣ ਸਿਰ।